नमस्कार जय हिंद दोस्तों मैं पवन मुखीजाम खीजा रियल न्यूज़ तोड्डा सबका स्वागत करता पंजाब पुलिस ਵੱਲੋਂ ਯੋਧ ਨਸ਼ਿਆਂ ਵਿਰੁੱਧ ਮਹਿੰਮ ਚਲਾਈ ਜਾ ਰਹੀ ਹੈ ਇਸ ਮਹਿੰਮ ਦੇ ਤਹਿਤ ਸ਼ੰਭੂ ਪੁਲਿਸ ਨੂੰ ਉਸ ਸਮੇਂ ਇੱਕ ਵੱਡੀ ਸਫਲਤਾ ਹੱਥ ਲੱਗੀ ਜਦੋਂ ਇੱਕ ਤਸਕਰ ਇਸ ਤਸਕਰ ਦੇ ਕੋਲੋਂ ਕਰੀਬ 1 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਇਸ ਹੈਰੋਇਨ ਬਰਾਮਦੀ ਨੂੰ ਲੈ ਕੇ ਡੀਐਸਪੀ ਨੇ ਪ੍ਰੈਸ ਕਾਨਫਰੰਸ ਕੀਤੀ ਆਊਟਫਰੋਨਿਆਸ ਬਾਮ ਨੂੰ ਲੈ ਕੇ ਡੀਐਚਪੀ ਨੇ ਕੀ ਕਿਹਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤੇ ਗੈਂਗਸਟਰਾਂ ਤੇ ਵਾਰ ਜਿਹੜੀ ਮੁਹਿੰਮ ਚਲਾਈ ਗਈ ਹੈ ਉਸ ਦੀ ਲੜੀ ਦੇ ਵਿੱਚ ਅ ਅਸੀਂ ਸ਼ੰਭੂ ਤੋਂ ਬਹੁਤ ਵੱਡੀ ਰਿਕਵਰੀ ਕੀਤੀ ਹੈ ਜੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਆਈਪੀਐਸ ਸ਼੍ਰੀ ਬਰੂੰ ਸ਼ਰਮਾ ਜੀ ਐਸਐਸਪੀ ਸਾਹਿਬ ਪਟਿਆਲਾ ਤੇ ਐਸਪੀਡੀ ਸਾਹਿਬ ਦੇ ਦਿਸ਼ਾ ਨਿਰਦੇਸ਼ੇਟ ਐਸਐਚਓ ਸ਼ੰਭੂ ਨੇ ਕੱਲ ਮਿਤੀ 5 2 2026 ਨੂੰ ਨਾਕਾ ਲਾਇਆ ਹੋਇਆ ਸੀਗਾ ਸ਼ੰਭੂ ਟੋਲ ਪਲਾਜ਼ੇ ਤੋਂ ਪਹਿਲਾਂ ਮੈਮ ਤੂ ਬੈਰੀਅਰ ਤੇ ਜਿਹੜਾ ਅੱਗੇ ਵੀ ਅਕਸਰ ਅਸੀਂ ਇਹੋ ਜਿਹੇ ਚੈਕਿੰਗਾਂ ਕਰਦੇ ਰਹਿੰਨੇ ਆ ਉੱਥੇ ਤੇ ਕੱਲ ਵੀ ਨਾਕਾ ਲੱਗਿਆ ਹੋਇਆ ਸੀ ਤਾਂ ਨਾਕੇ ਤੇ ਦੌਰਾਨ ਇੱਕ ਵਿਅਕਤੀ ਪੈਦਲ ਆਉਂਦਾ ਦਿਖਾਈ ਦਿੱਤਾ ਜਿਹਨੂੰ ਚੈੱਕ ਕੀਤਾ ਤੇ ਉਹਦੇ ਕੋਲੋਂ ਉਹਦੇ ਕੋਲੋਂ 1 ਕਿਲੋ ਜਿਹੜੀ ਹੀਰਨ ਬਰਾਮਦ ਹੋਈ ਇਹ ਸਾਡੀ ਕਿੰਨੀ ਕੁ ਚੀਜ਼ ਹੋਣੀ ਚਾਹੀਦੀ ਕਿ ਇਹਦੇ ਬਾਰੇ ਜੀ ਤੁਹਾਨੂੰ ਜਿਆਦਾ ਪਤਾ ਤੁਸੀਂ ਖਬਰਾਂ ਕੋਲੋਂ ਲਾਉਣੇ ਰਹਿੰਦੇ ਹੋ ਤਾਂ ਲਿਖਦੇ ਰਹਿੰਦੇ ਹੋ ਦੀ ਕੀਮਤ ਮੈਂ ਕਿਉਂਕਿ ਇਹੋ ਜੀ ਚੀਜ਼ ਤਾਂ ਐਨੀ ਕੋਈ ਪਲੌਟ ਆ ਜਾਂ ਕਿਵੇਂ ਆ ਕੀਮਤ ਹੋਵੇ ਇਹਦਾ ਲੱਗੀ ਲਾਈ ਆ ਜੀ ਇਦੋਂ ਛੋਕਰ ਸਰ ਬੰਦੇ ਦਾ ਇਹ ਕਿੱਥੋਂ ਲੈ ਕੇ ਆ ਰਿਹਾ ਸੀ ਕਿੱਥੇ ਨੇ ਦੇਣੀ ਇਹ ਜੀ ਅਸੀਂ ਇਹਦਾ ਨਾਮ ਹੈਗਾ ਜੀ ਹਰਪ੍ਰੀਤ ਸਿੰਘ ਹੈਪੀ son of ਸ਼ੇਰ ਸਿੰਘ ਇਹ ਕ੍ਰਿਸ਼ਨਾ ਕਲੋਨੀ ਲੁਧਿਆਣਾ ਦਾ ਰਹਿਣ ਵਾਲਾ ਜੀ ਇਹ ਤੇ ਇਹਦੇ ਤੇ ਪਹਿਲੇ ਵੀ ਚੋਰੀ ਚੂਰੀ ਦੇ ਪਰਚੇ ਦਰਜ ਨੇ ਤੇ ਇਹ ਪਾਰਟ ਉਹ ਦਿੱਲੀ ਸਾਈਡ ਤੋਂ ਲੈ ਕੇ ਆ ਰਿਹਾ ਸੀਗਾ ਜੀ ਕਿ ਅੱਗੇ ਜਾਣਾ ਸੀ ਕਿਸਤੇ ਸੀਗਾ ਜੀ ਇਹ ਬੱਸ ਬਸ ਤੇ ਆਇਆ ਸੀਗਾ ਜੀ ਅੱਗੇ ਨਾ ਇਹ ਜਦੋਂ ਨਾਕਾਂ ਨੁਕਾਂ ਲੱਗਿਆ ਹੁੰਦਾ ਫਿਰ ਇਹ ਬੱਸ ਤੋਂ ਉਤਰ ਕੇ ਪੈਦਲ ਹੋ ਜਾਂਦੇ ਆ ਤੇ ਵੀ ਅਸੀਂ ਨਾਕਾ ਲੰਘ ਜੇਗਾ ਨੱਕ ਦੀ ਫਿਰ ਚੈਕਿੰਗ ਹੁੰਦੀ ਆ ਤਾਂ ਕਰਕੇ ਇਹ ਵਹੀਕਲ ਤੇ ਸੀ ਉਹ ਇਹ ਥੱਲੇ ਉਤਰ ਗਿਆ ਥੱਲੇ ਉਤਰ ਕੇ ਜਦੋਂ ਪੁਲਿਸ ਪਾਰਟੀ ਨੂੰ ਦੇਖਿਆ ਭੱਜਣ ਲੱਗਾ ਦਫਾਵਾ ਸੁੱਟ ਕੇ ਤੇ ਇਹਨਾਂ ਨੇ ਐਸ ਐਚਓ ਸ਼ੰਭੂ ਤੇ ਇਹਨਾਂ ਦੀ ਟੀਮ ਉੱਥੇ ਖੜੀ ਸੀ ਇਹਨਾਂ ਨੇ ਬੜੇ ਮਸਤੀ ਨਾਲ ਕਾਬੂ ਕੀਤਾ ਕਾਬੂ ਕਰਕੇ ਚੈੱਕ ਕੀਤਾ ਐਫ ਆਈ ਨੰਬਰ 24 ਅੰਡਰ ਸੈਕਸ਼ਨ 21 48 ਐਨ ਡੀ ਪੀ ਐਸ ਦੇ ਤੇ ਪਰਚਾ ਦੇ ਕੇ ਕਾਰਵਾਈ ਕੀਤੀ ਹੈ ਤੇ ਇਹ ਅ ਇੱਕ ਕਿਲੋ ਹੀਰੇ ਨੇ ਤੇ ਬਹੁਤ ਹੈਵੀ ਰਿਕਵਰੀ ਆ ਜੀ ਇਹ ਕਮਰਸ਼ੀਅਲ ਹੁੰਦੀ ਆ ਸੁਪਰ ਕਮਰਸ਼ੀਅਲ ਸਰ ਕੋਈ ਦੱਸਿਆ ਜੀ ਨੇ ਕਿੱਥੇ ਕਿ ਸਪਲਾਈ ਕਰਨੀ ਸੀਗੀ ਜੀ ਤੇ ਜੀ ਹਜੇ ਨਾ 5 ਦਿਨ ਦਾ ਰਿਮਾਂਡ ਲਿਆ ਇਹਦਾ ਹਾਂਜੀ ਤੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਮਤਲਬ ਇਹਦੇ ਕਲੀਅਰ ਕਰਕੇ ਤੁਹਾਨੂੰ ਪ੍ਰੈਸ ਕਾਨਫਰੰਸ ਦੁਆਰਾ ਕਰਕੇ ਤੁਹਾਨੂੰ ਸਾਰੀ ਡਿਟੇਲ ਦੱਸਾਂਗੇ ਪਰ ਇਹ ਆ ਵੀ ਹੁਣ ਜੇ ਮੈਂ ਕੋਈ ਗੱਲ ਇਹੋ ਜੀ ਡਿਸਕਲੋਜ਼ ਕਰਤੀ ਤਾਂ ਇਹ ਮੀਡੀਆ ਚੈਨਲ ਅੱਗੇ ਕਈ ਵਾਰੀ ਬੰਦਿਆਂ ਤੱਕ ਪਤਾ ਲੱਗ ਜਾਂਦੀ ਹੈ ਤਾਂ ਕਰਕੇ ਉਹ ਮੈਂ ਹਜੇ ਇਹ ਸਟੇਜ ਤੇ ਡਿਸਕਲੋਜ਼ ਨਹੀਂ ਕਰੀ ਬਾਕੀ ਅਸੀਂ ਜਿੱਥੋਂ ਲੈ ਕੇ ਆਏ ਉਹਨੂੰ ਵੀ ਪੜਾਂਗੇ ਤੇ ਜਿੱਥੇ ਦੇਣ ਚੱਲਿਆ ਸੀ ਉਹ ਵੀ ਸਾਰਾ ਨੈਟਵਰਕ ਇਹ ਕਲੀਅਰ ਕਰਾਂਗੇ ਸਰ ਜਿਹੜੇ ਤੁਸੀਂ ਦੱਸਦੇ ਹੋਵੇ ਦੇ ਖਿਲਾਫ ਚੋਰੀ ਦੇ ਪਰਚੇ ਦਰਜ ਜੀ ਕੋਈ ਐਨਡੀਪੀਐਸ ਜਾਂ ਕੋਈ ਇਸ ਤਰ੍ਹਾਂ ਨਸ਼ੇ ਦਾ ਵੀ ਕੋਈ ਪਹਿਲਾ ਮਾਮਲਾ ਦਰਜਾ ਦੇ ਖਿਲਾਫ ਜੀ ਨਹੀਂ ਹਜੇ ਚੈੱਕ ਕਰਾਂਗੇ ਹਜੇ ਤਾਂ ਚੋਰੀ-ਚੋਰੀ ਦੀ ਪਰਚੇ ਦਰਜ ਹੋਏ ਨੇ ਨਸ਼ੇ ਦਾ ਤਾਂ ਨਹੀਂ ਆਦਾ ਨਹੀਂ ਨਹੀਂ ਹਾਂ ਨਸ਼ੇ ਦਾ ਸ਼ੁਰੂਆਤੀ ਜਾਂਚ ਜਿਸ ਕੀ ਕੋਰੀਅਰ ਬੰਦਾ ਹੈ ਕੋਰੀਅਰ ਦਾ ਜਿਵੇਂ ਕੋਰੀਅਰ ਸਵਾਲ ਕਰਦੇ ਆ ਉਹ ਇਹ ਜੀ ਬੰਦਾ ਹੈ ਨਹੀਂ ਜੀ ਆਪ ਵੀ ਇਹ ਕੋਰੀਅਰ ਤਾਂ ਕਿਉਂ ਹੈ ਜੀ ਹਾਂ ਇਹ ਆਪ ਵਿੱਚ ਇਨਵੋਲ ਹੈ ਉਹ ਹੀ ਇਸ ਨਾਟ ਕੋਰੀਅਰ ਹੈ ਠੀਕ ਹੈ ਨਾ ਇਹ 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 ਜੀ ਸਾਰਾ ਇਹਦੇ ਡਿਟੇਲ ਚੈੱਕ ਕਰ ਰਹੇ ਆਂ ਆਹਿੰ ਦਿਨ ਦਾ ਰਿਮਾਂਡ ਲਿਆ ਮਨਜੋਗ ਅਦਾਲਤ ਤੋਂ ਤੇ ਸੀਨੀਅਰ ਅਫਸਰਾਂ ਦੀ ਜੋ ਰਹਿਨੁਮਾਈ ਹੈਟ ਅਸੀਂ ਇਹਦੀ ਦਿਖਾਈ ਨਾਲ ਦਤੀਸ਼ ਕਰਾਂਗੇ ਸਰ ਜਿਵੇਂ ਪੁਲਿਸ ਨੇ ਪੰਜਾਬ ਪੁਲਿਸ ਨੇ ਤੇ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਹੋਈ ਹੈ ਜਿਹੋਦੇ ਸ਼ਫਰੁੱਦ ਉਹਦੇ ਸਬੰਧਿਤ ਬਹੁਤ ਵੱਡੀ ਰਿਕਵਰੀ ਮਿਲੀ ਹੈ ਸਰ ਇਹ ਕੀ ਇਹਦੇ ਬਾਰੇ ਤੁਸੀਂ ਕਹਿਣਾ ਚਾਹੋਗੇ ਹਾਂਜੀ ਇਹ ਬਹੁਤ ਵੱਡੀ ਰਿਕਵਰੀ ਹੈ ਜੀ ਇਹ ਦੇਖੋ ਇਹ ਕਿਲੋ ਕੰਜ਼ਿਊਮ ਕਿੰਨੇ ਬੰਦਿਆਂ ਚ ਹੋਣੀ ਸੀ ਇਹ ਕਿਲੋ ਹੀਰੇ ਨਾਲ ਬਹੁਤ ਇਹ ਡਰੱਗ ਇਹ ਤੋਂ ਉੱਤੇ ਦਾ ਡਰੱਗ ਹੀ ਕੋਈ ਨਹੀਂ ਹੈਗਾ ਠੀਕ ਹੈ ਨਾ ਤੇ ਇਹ ਕਿਲੋ ਕਿੱਥੇ ਕਿੱਥੇ ਕੰਜ਼ਿਊਮ ਹੋਣੀ ਸੀ ਕਿੰਨੇ ਮਾਵਾ ਦੇ ਬੱਚੇ ਖਰਾਬ ਹੋਣੇ ਸੀਗੇ ਤੇ ਸੋ ਅਸੀਂ ਵੀ ਚਾਹੁੰਦੇ ਹਾਂ ਵੀ ਅਸੀਂ ਮਤਲਬ ਹੋਰ ਇਹੋ ਜਿਹਾ ਰਿਕਵਰੀਆਂ ਕਰੀਏ ਤੇ ਇਹਦੇ ਨਾਲ ਮਤਲਬ ਬੜੀ ਠੱਲ ਪਏਗੀ ਤੇ ਜਿਹੜੇ ਇਹੋ ਜਿਹਾ ਕੰਮ ਕਰਦੇ ਨੇ ਉਹ ਉਹ ਵੀ ਸਲਾਖਾਂ ਪਿੱਛੇ ਜਾਣਗੇ ਕਿਉਂਕਿ ਇਹ ਕਮਰਸ਼ੀਅਲ ਇਹਦੇ ਚ ਨਾ ਤਾਂ ਜਮਾਨਤਾ ਜਲਦੀ ਜਲਦੀ ਨਾ ਕੁਝ ਹੈ ਤੇ ਇਹਦੇ ਵਿੱਚ ਅਸੀਂ ਚੰਗੀ ਤਰ੍ਹਾਂ ਸਟਰੋਂਗ ਕੇਸ ਬਣਾ ਕੇ ਨਾਲੇ ਇਹ ਤੇ ਜਿਹੜੇ ਨਾਲ ਦੇ ਆ ਉਹਨਾਂ ਨੂੰ ਫੜ ਕੇ ਸਾਰਾ ਨੈਕਸਸ ਕਲੀਅਰ ਕਰਕੇ ਇਹਨਾਂ ਨੂੰ ਸਲਾਖਾਂ ਦੇ ਅੰਦਰ ਬੰਦ ਕਰਾਇਆ ਸਰ ਜਿਵੇਂ ਬੰਦੇ ਕੋਲ 10 ਗ੍ਰਾਮ 15 ਗ੍ਰਾਮ 20 ਗ੍ਰਾਮ ਫੜੀ ਜਾਂਦੀ ਹੈ ਜੀ ਛੋਟੀ ਰਿਕਵਰੀ ਹੁੰਦੀ ਹੈ ਪਰ ਬਹੁਤ ਵੱਡੀ ਰਿਕਵਰੀ ਹੈ ਇਸ ਸਬੰਧ ਦੇ ਵਿੱਚ ਫਿਰ ਐਸ ਐਚ ਓ ਸਾਹਿਬ ਨੂੰ ਕੋਈ ਵਿਸ਼ੇਸ਼ ਤੌਰ ਤੇ ਹਾਂਜੀ ਹਾਂਜੀ ਪੰਜਾਬ ਸਰਕਾਰ ਨੇ ਮਤਲਬ ਇਹਦੇ ਵਿੱਚ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਇਹਦੇ ਵਿੱਚ ਮਤਲਬ ਅਨਾਉਂਸ ਕੀਤਾ ਹੋਇਆ ਨਾਮ 50000 ਹੈ ਜਾਂ 40 ਹੈ ਜਾਂ ਕਿੰਨਾ ਉਹ ਮਤਲਬ ਉਹਨਾਂ ਨੇ 1 ਕਿਲੋ ਹੀਰੇਨ ਦੇ ਉੱਤੇ ਕੈਸ਼ ਰਿਵਾਰਡ ਕੀਤਾ ਉਹ ਅਸੀਂ ਲਿਖ ਕੇ ਭੇਜਾਂਗੇ ਜਿਹੜੇ ਜਿਹੜੇ ਮੁਲਾਜ਼ਮਾਂ ਦੀ ਇਹਦੇ ਵਿੱਚ ਕਾਰਗਜ਼ਾਰੀ ਆ ਤੇ ਉਹਨਾਂ ਨੂੰ ਜ਼ਰੂਰ ਦਵਾਵਾਂਗੇ ਇਹਨਾਂ ਦੀ ਹੌਸਲਾ ਵਾਸਤੇ ਤੇ ਬਾਕੀ ਇੱਕ ਐਗਜ਼ਾਮਪਲ ਦੇ ਤੌਰ ਤੇ ਇਹਨਾਂ ਨੂੰ ਮਤਲਬ ਅਸੀਂ ਸਨਮਾਨਿਤ ਕਰਾਵਾਂਗੇ ਤੇ ਸਰ ਜਿਹੜੇ ਆਮ ਲੋਕ ਇਸ ਨਸ਼ੇ ਤੰਦੇਜ ਭਏ ਉਹਨਾਂ ਨੂੰ ਤੁਸੀਂ ਕੀ ਉਹਨਾਂ ਨੂੰ ਇਹ ਆ ਵੀ ਦੇਖੋ ਸਰਕਾਰ ਦਾ ਬੜਾ ਕਲੀਅਰ ਫੰਡਾ ਹੁਣ ਤੁਹਾਨੂੰ ਪਤਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਤੇ ਸਾਲ ਡੇਢ ਸਾਲ ਤੋਂ ਇਹ ਬੜੀ ਜੋਰ ਸ਼ੋਰ ਨਾਲ ਮਹੀਮ ਚੱਲ ਰਹੀ ਹੈ ਤੇ ਇਹਦੇ ਜਿਹੀ ਹੈ ਵੀ ਜਿਹੜੇ ਇੱਥੇ ਕੰਮ ਕਰਦੇ ਨੇ ਅਸੀਂ ਫੜ ਕੇ ਅੰਦਰ ਦਵਾਵਾਂਗੇ ਜਾਂ ਆਪਣਾ ਛੱਡ ਦੇਣ ਜਾਂ ਭੱਜ ਪੁੱਜ ਜਾਣ ਪੰਜਾਬ ਚੋਂ ਕਿਉਂਕਿ ਅਸੀਂ ਮਾਈਕਰੋ ਲੈਵਲ ਤੋਂ ਲੈ ਕੇ ਜ਼ੀਰੋ ਤੋਂ ਲੈ ਕੇ ਕਦੇ ਤੁਸੀਂ ਪਹਿਲਾਂ ਕਹਿੰਦੇ ਸੀ ਵੱਡਾ ਸਮਗਲਰ ਨਹੀਂ ਫੜਿਆ ਜਾਂਦਾ ਠੀਕ ਹੈ ਨਾ ਹੁਣ ਵੱਡੇ ਵੀ ਫੜੇ ਜਾਂਦੇ ਆ ਛੋਟੇ ਵੀ ਫੜੇ ਜਾਂਦੇ ਆ ਠੀਕ ਹੈ ਨਾ ਤਾਂ ਕਰਕੇ ਇਹ ਸਾਰਿਆਂ ਦੇ ਉੱਤੇ ਚੈੱਕ ਹੈ ਤੇ ਅਸੀਂ ਸਾਰਾ ਮਤਲਬ ਇਹਨੂੰ ਲੋਕਾਂ ਦੀ ਮਤ ਨਾਲ ਇਹਨੂੰ ਕੋਸ਼ਿਸ਼ ਕਰਾਂਗੇ ਇਹਨੂੰ ਬਿਲਕੁਲ ਮਤਲਬ ਖਤਮ ਕਰ ਦੇਈਏ ਠੀਕ ਹੈ ਥੈਂਕ ਯੂ ਠੀਕ ਹੈ ਜੀ